ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵੇਂ ਸਾਲ ਦਾ ਆਗਾਜ਼ ਹੋ ਚੁੱਕਿਆ ਹੈ ਤੇ ਇਸ ਵਾਰ ਵੀ ਲੱਖਾਂ ਲੋਕਾਂ ਨੇ ਆਪਣੇ ਮਨਾਂ 'ਚ ਖੁਸ਼ੀਆਂ ਤੇ ਖੁਸ਼ਹਾਲੀ ਦੇ ਅਨੇਕਾਂ ਅਨੇਕਾਂ ਖੁਆਬ ਵਸਾਏ ਹੋਏ ਨੇ। ਹੇ ਨਵੇਂ ਸਾਲ, ਸਾਡੀ ਦੁਆ ਹੈ ਕਿ ਕੋਈ ਕਿਰਤੀ ਕਾਮਾ ਭੁੱਖਾ ਨਾ ਸੌਵੇ, ਇਹਨਾਂ ਦੇ ਚੁੱਲ੍ਹੇ ਮਘਦੇ ਰਹਿਣ। ਤੂੰ ਖਿਆਲ ਰੱਖੀਂ, ਜਿਨ੍ਹਾਂ ਦੇ ਸਿਰ 'ਤੇ ਛੱਤ ਨਹੀਂ ਹੈ, ਮਜਬੂਰ ਹਨ, ਉਹਨਾਂ ਦਾ ਆਪਣੇ ਘਰ ਦਾ ਸੁਪਨਾ ਪੂਰਾ ਕਰੀਂ। ਹੇ ਨਵੇਂ ਵਰ੍ਹੇ, ਸਾਲਾਂ ਤੋਂ ਡਿਗਰੀਆਂ ਚੁੱਕੀ ਫਿਰਦੇ ਬੇਰੁਜ਼ਗਾਰਾਂ ਦੀ ਝੋਲੀ ਵਿੱਚ ਰੁਜ਼ਗਾਰਾਂ ਦੀ ਖੈਰ ਪਾਈਂ। ਖਿਆਲ ਰੱਖੀਂ, ਇਸ ਵਾਰ ਕਿਸੇ ਧੀ ਪੁੱਤਰ ਨੂੰ ਖੁਦਕੁਸ਼ੀ ਦੇ ਰਾਹ ਨਾ ਤੁਰਨਾ ਪਵੇ। ਇਸ ਵਾਰ ਸਰਕਾਰਾਂ ਨੂੰ ਕੋਈ ਸੁਮੱਤ ਬਖਸ਼ੀਂ ਕਿ ਬੇਰੁਜ਼ਗਾਰਾਂ ਦੀ ਝੋਲੀ ਰੁਜ਼ਗਾਰ ਪਾਉਣ, ਤਾਂ ਕਿ ਉਹ ਵੀ ਜਿਉਂਦਿਆਂ ਵਿੱਚ ਹੋ ਸਕਣ। ਧਰਤੀ ਨੂੰ ਵਾਹੁੰਦਾ ਬੀਜਦਾ, ਲੋਕਾਂ ਦੇ ਢਿੱਡ ਭਰਦਾ ਬਾਹੀਕਾਰ ਵੀ ਉਦਾਸ ਨਾ ਹੋਵੇ ਤੇ ਨਾ ਹੀ ਉਸਨੂੰ ਸੜਕਾਂ 'ਤੇ ਭੁੱਖ ਹੜਤਾਲ ਤੇ ਧਰਨਿਆਂ 'ਤੇ ਬੈਠਣਾ ਪਵੇ। ਹੇ ਨਵੇਂ ਸਾਲ, ਗਰੀਬਾਂ ਤੇ ਅਣਹੋਇਆਂ ਦੀ ਬਾਂਹ ਜ਼ਰੂਰ ਫੜੀਂ। ਉਹਨਾਂ ਨੂੰ ਵੀ ਰੁੱਖੀ ਮਿੱਸੀ ਹੀ ਸਹੀ, ਪਰ ਦੋ ਡੰਗਾਂ ਦੀ ਰੋਟੀ ਮਿਲਦੀ ਰਹੇ। ਹਰ ਕਾਮੇ ਕਿਰਤੀ ਨੂੰ ਕਿਸੇ ਬਿਮਾਰੀ ਤੋਂ ਵੀ ਬਚਾਈਂ। ਨਵੇਂ ਸਾਲ, ਕਿਸੇ ਗਰੀਬ ਦੀ ਜਿਹੜੀ ਧੀ ਘਰ ਦੀ ਮਾੜੀ ਹਾਲਤ ਦੇ ਥਪੇੜੇ ਝੱਲਦੀ ਪਿਛਲੇ ਸਾਲ ਹੱਥ ਪੀਲੇ ਕਰਨ ਤੋਂ ਰਹਿ ਗਈ ਸੀ, ਇਸ ਸਾਲ ਉਹਨੂੰ ਸੁੱਖੀ ਸਾਂਦੀ ਸਹੁਰੇ ਘਰ ਤੋਰਨ ਦੀ ਭਰਪੂਰ ਕੋਸ਼ਿਸ਼ ਕਰੀਂ। ਹੇ ਨਵੇਂ ਸਾਲ, ਇਸ ਸਾਲ ਨਸ਼ਿਆਂ ਦੀ ਮਾਰ ਨਾਲ ਮਾਪਿਆਂ ਦੇ ਘਰ ਸੱਥਰ ਨਾ ਵਿਛੇ। ਨਵੇਂ ਵਰ੍ਹਿਆ, ਖਿਆਲ ਰੱਖੀਂ ਕਿ ਇਸ ਸਾਲ ਸੱਚ ਤੇ ਇਮਾਨਦਾਰੀ ਦੇ ਰਾਹ ਤੁਰੇ ਕਿਸੇ ਮਨੁੱਖ ਨੂੰ ਹਕੂਮਤਾਂ ਦਾ ਤਸ਼ੱਦਦ ਨਾ ਸਹਿਣਾ ਪਵੇ। ਹੇ ਨਵੇਂ ਵਰ੍ਹੇ, ਹਕੂਮਤਾਂ ਦੇ ਮਨਾਂ ਵਿੱਚ ਲੋਕਾਂ ਪ੍ਰਤੀ ਆਪਣੇ ਫਰਜ਼ ਪੂਰੇ ਕਰਨ ਦੀ ਸੋਚ ਪੈਦਾ ਕਰੀਂ। ਸਰਕਾਰਾਂ ਨੇ ਲੋਕਾਂ ਵੱਲ ਪਿੱਠ ਕੀਤੀ ਹੋਈ ਹੈ, ਜਿਵੇਂ ਜਨਤਾ ਦੀ ਕੋਈ ਚਿੰਤਾ ਹੀ ਨਾ ਹੋਵੇ। ਨਵੇਂ ਵਰ੍ਹਿਆ, ਤੇਰੀ ਆਮਦ 'ਤੇ ਕਿਸੇ ਨੂੰ ਜੀ ਆਇਆਂ ਤੇ ਮੁਬਾਰਕ ਕਹਿਣ ਤੋਂ ਵੀ ਮਨ ਹੁਣ ਉਚਾਟ ਹੋ ਗਿਆ ਹੈ। ਕਿਸੇ ਆਮ ਆਦਮੀ ਦੇ ਜੀਵਨ ਵਿੱਚ ਤਾਂ ਸਾਰਾ ਸਾਲ ਹੀ ਮੁਬਾਰਕ ਵਰਗਾ ਕੁਝ ਵਾਪਰਦਾ ਹੀ ਨਹੀਂ, ਫਿਰ ਕਿਹੜੇ ਮਨ ਨਾਲ ਉਸ ਦੇ ਦਰਦ ਨੂੰ ਵੰਡਾਈਏ? ਉਂਝ ਵੀ ਜੇ ਢਿੱਡ ਭੁੱਖਾ ਹੋਵੇ ਤੇ ਜੇਬ ਖਾਲੀ ਹੋਵੇ ਤਾਂ ਕਿਸੇ ਦੇ ਮਨ ਨੂੰ ਮੁਬਾਰਕਾਂ ਦਾ ਕੀ ਆਸਰਾ ਹੋ ਸਕਦਾ ਹੈ? ਨਵੇਂ ਸਾਲ ਦੇ ਸੂਰਜਾ, ਲੋਕਾਂ ਦੀਆਂ ਆਪਸੀ ਸਾਂਝਾਂ ਤੇ ਪਿਆਰ ਦੀ ਤੰਦ ਨੂੰ ਹੋਰ ਪੀੜਾ ਕਰੀਂ। ਮਨਾਂ ਵਿੱਚ ਪੈਦਾ ਹੁੰਦੀ ਨਫ਼ਰਤ, ਲਾਲਚ ਤੇ ਸਵਾਰਥ ਮਿਟਾਵੀਂ ਤੇ ਹਰ ਮਨ ਵਿੱਚ ਮਿਲਵਰਤਨ ਦੇ ਦੀਪ ਜਗਾਵੀਂ। ਜੇ ਹਰ ਕੋਈ ਇੱਕ ਦੂਜੇ ਦੇ ਦਰਦ ਨੂੰ ਸਮਝਣ ਲੱਗ ਜਾਵੇ ਤਾਂ ਨਵੇਂ ਸਾਲ ਦੀ ਇਸ ਤੋਂ ਵੱਡੀ ਮੁਬਾਰਕ ਕੀ ਹੋ ਸਕਦੀ ਕੀ ਹੋ ਸਕਦੀ ਹੈ? ਹੇ ਨਵੇਂ ਸਾਲ, ਹਕੂਮਤਾਂ ਨੂੰ ਵੀ ਸੁਮੱਤ ਬਖਸ਼ੀਂ ਕਿ ਆਪਸੀ ਪਿਆਰ ਤੇ ਸਾਂਝਾਂ ਨਾਲ ਵਸਦੇ ਰਸਦੇ ਲੋਕਾਂ ਵਿੱਚ ਨਫ਼ਰਤਾਂ ਭਰੀਆਂ ਵੰਡੀਆਂ ਨਾ ਪਾਵੇ।
ਇਹ ਦੇਸ਼ ਸਭ ਦਾ ਸਾਂਝਾ ਹੈ ਤੇ ਕਿਸੇ ਦੀ ਨਿੱਜੀ ਜਗੀਰ ਨਹੀਂ ਹੈ। ਹੇ ਨਵੇਂ ਵਰ੍ਹੇ, ਪੂਰੀ ਦੁਨੀਆ ਦੇ ਲੋਕਾਂ ਲਈ ਸੁੱਖ ਦਾ ਚੜ੍ਹੀਂ, ਹਰ ਅੱਖ ਦਾ ਸੁਪਨਾ ਪੂਰਾ ਕਰੀਂ। ਨਵੇਂ ਸਾਲ ਜੰਗਬਾਜ਼ਾਂ ਦੇ ਮਨਾਂ ਵਿੱਚ ਕੋਈ ਅਕਲ ਦੀ ਗੱਲ ਪਾਈਂ ਕਿ ਇਹਨਾਂ ਬੇਰਹਿਮ ਹਾਕਮਾਂ ਨੂੰ ਵੀ ਗੋਲੀਆਂ ਨਾਲ ਬਿੰਨੇ ਬੱਚਿਆਂ ਦੀਆਂ ਚੀਕਾਂ ਤੇ ਬਿਰਲਾਪ ਸੁਣਨ ਲੱਗ ਜਾਵੇ। ਦਿਲ ਦੀ ਧੜਕਣ ਵਾਂਗ ਸਮਾਂ ਕਦੇ ਰੁਕਦਾ ਨਹੀਂ। ਜਦੋਂ ਕੁੱਲ ਦੁਨੀਆ ਸੌਂ ਜਾਂਦੀ ਹੈ, ਸਮਾਂ ਫਿਰ ਵੀ ਚੱਲਦਾ ਰਹਿੰਦਾ ਹੈ। ਅਸੀਂ ਟਾਈਮ ਪਾਸ ਨਹੀਂ ਕਰਦੇ, ਟਾਈਮ ਸਾਨੂੰ ਪਾਸ ਕਰਕੇ ਨਿਰੰਤਰ ਆਪਣੀ ਚਾਲੇ ਪਿਆ ਰਹਿੰਦਾ ਹੈ। ਸਵੇਰ ਹੋ ਜਾਂਦੀ ਹੈ, ਸ਼ਾਮ ਹੋ ਜਾਂਦੀ ਹੈ। ਇੱਦਾਂ ਹੀ ਸੋਮਵਾਰ ਤੋਂ ਲੈ ਕੇ ਐਤਵਾਰ ਦੇ ਵਿੱਚ ਹਰ ਪ੍ਰਾਣੀ ਦਾ ਜਨਮ ਮਰਨ ਹੋ ਨਿਬੜਦਾ ਹੈ। ਹਰ ਰੋਜ਼ ਜ਼ਿੰਦਗੀ ਦਾ ਇੱਕ ਦਿਨ ਘਟ ਰਿਹਾ ਹੈ। ਨਵੇਂ ਸਾਲ ਦਾ ਸੂਰਜ ਨਵੇਂ ਫਰਜ਼ਾਂ ਤੇ ਜ਼ਿੰਮੇਵਾਰੀਆਂ ਪ੍ਰਤੀ ਸੁਚੇਤ ਕਰਦਾ ਹੈ। ਖੁਸ਼ੀ ਦੇ ਤਿਉਹਾਰ ਇਤਿਹਾਸਿਕ ਦਿਹਾੜਿਆਂ ਵਾਂਗ ਨਵਾਂ ਸਾਲ ਵੀ ਖੁਸ਼ੀਆਂ ਖੇੜਿਆਂ ਦੇ ਸੰਗ ਊਰਜਾ, ਉਤਸ਼ਾਹ, ਪ੍ਰਕਾਸ਼, ਪ੍ਰੇਰਨਾ ਦਾ ਸਰੋਤ ਬਣ ਜਾਂਦਾ ਹੈ। ਪਹਿਲਾ ਪਾਠ, ਜੇ ਚਮਕਣਾ ਹੈ ਤਾਂ ਸੂਰਜ ਵਾਂਗ ਤਪਣਾ ਪਵੇਗਾ। ਬੀਤੇ ਸਮੇਂ ਦੀਆਂ ਗਲਤੀਆਂ ਤੋਂ ਸਬਕ ਸਿੱਖ ਕੇ ਭਵਿੱਖ ਵਿੱਚ ਪ੍ਰੈਕਟੀਕਲ ਉਦਾਹਰਨ ਰਾਹੀਂ ਸੁਚੱਜ ਤੇ ਸੁਚੇਤ ਰਹਿ ਕੇ ਆਪ ਰੌਸ਼ਨ ਹੋ ਕੇ ਹੋਰਨਾਂ ਨੂੰ ਰੌਸ਼ਨ ਕਰਨਾ ਹੋਵੇਗਾ। ਸੂਰਜ ਕੁਦਰਤ ਦਾ ਅਲੌਕਿਕ ਦੀਵਾ ਹੈ। ਇਸ ਵਿੱਚ ਪ੍ਰਕਾਸ਼ ਹੈ, ਸ਼ਕਤੀ ਤੇ ਜੀਵਨ ਹੈ। ਸਲਾਮ ਚੜ੍ਹਦੇ ਸੂਰਜ ਨੂੰ ਕੀਤੀ ਜਾਂਦੀ ਹੈ। ਹੱਸ ਖੇਡ ਲੰਘਾ ਲਓ, ਅੱਜ ਦਿਨ ਫੇਰ ਗਿਆ। ਇੱਕ ਸੁਨੇਹਾ ਆਲਸੀਆਂ, ਵਿਹਲੜਾਂ ਤੇ ਨਸ਼ੇੜੀਆਂ ਨੂੰ ਵੀ ਦੇਣਾ ਬਣਦਾ। ਬਸ ਬਹੁਤ ਹੋ ਗਿਆ, ਰਾਤ ਗਈ ਬਾਤ ਗਈ, ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਸੋਚੋ ਕਿਸ ਦੀ ਸੰਗਤ ਨੇ ਮਾਮਲਾ ਗੜਬੜ ਕੀਤਾ। ਜਾਗਰੂਕ ਹੋਈਏ, ਚੇਤੰਨ ਹੋਈਏ। ਜੇਕਰ ਪਹਿਲਾਂ ਮਾਪਿਆਂ ਤੇ ਬਜ਼ੁਰਗਾਂ ਦਾ ਆਖਾ ਨਹੀਂ ਮੰਨਿਆ ਤਾਂ ਨਵੇਂ ਸਾਲ 'ਚ ਨਵਾਂ ਸੰਕਲਪ ਲੈ ਕੇ ਉਹਨਾਂ ਦੀ ਆਗਿਆ ਦਾ ਪਾਲਣ ਕਰਨਾ ਆਰੰਭ ਕਰ ਦੇਈਏ। ਬਰਬਾਦ ਹੋਣ ਪਿੱਛੋਂ ਹੋਸ਼ ਵਿੱਚ ਆਉਣ ਤੋਂ ਮਹਿੰਗੇ ਭਾਅ ਸਿੱਖਿਆ ਗ੍ਰਹਿਣ ਕਰਨ ਦਾ ਕੀ ਲਾਭ? ਆਓ ਬਦਲਾ ਲੈਣ ਦਾ ਵਿਚਾਰ ਛੱਡ ਦੇਈਏ, ਮਤਭੇਦ ਭੁਲਾ ਦੇਈਏ, ਸੰਘਰਸ਼ੀਲ ਤੇ ਸਹਿਣਸ਼ੀਲ ਬਣ ਜਾਈਏ। ਯਾਦ ਰਹੇ ਭਰਾਵੋ, ਪਲ ਭਰ ਦਾ ਗੁੱਸਾ ਉਮਰ ਭਰ ਦਾ ਪਛਤਾਵਾ ਬਣ ਜਾਊ। ਨਵੇਂ ਸਾਲ 'ਚ ਮੋਬਾਈਲ ਤੇ ਟੀ ਵੀ ਦੀ ਦੁਰਵਰਤੋਂ ਤੋਂ ਗੁਰੇਜ਼ ਕਰਨਾ ਹੋਵੇਗਾ, ਵਰਨਾ ਹਰ ਬਾਲਗ ਨਾਬਾਲਗ ਸਭ ਨੂੰ ਮਾਨਸਿਕ ਰੋਗੀ ਬਣਾ ਦੇਣਗੇ। ਅੱਜ ਕੱਲ੍ਹ ਦੁਨੀਆ ਇੱਕ ਬਟਨ 'ਤੇ ਟਿਕੀ ਹੈ। ਇੱਕ ਬਟਨ ਦੱਬਣ ਨਾਲ ਸਾਰੇ ਸੰਸਾਰ ਦਾ ਮੰਗਲ ਜੰਗਲ ਵਿੱਚ ਤਬਦੀਲ ਹੋ ਜਾਵੇਗਾ। ਬੰਬਾਂ ਦੇ ਢੇਰ 'ਤੇ ਬੈਠਣ ਵਾਲਿਓ, ਅਕਲਾਂ ਵਾਲਿਓ, ਅਕਲ ਦੀਆਂ ਪੌੜੀਆਂ ਚੜ੍ਹੋ। ਆਓ ਅਮਨ ਸ਼ਾਂਤੀ ਦਾ ਹੋਕਾ ਦੇਣ ਵਾਲੇ ਪੰਚਸ਼ੀਲ ਦੇ ਘਾੜੇ ਸੰਸਾਰ ਦੇ ਅਧਿਆਪ ਅਧਿਆਤਮਿਕ ਗੁਰੂ ਭਾਰਤ ਤੋਂ ਅਹਿੰਸਾ ਦਾ ਪਾਠ ਪੜ੍ਹੀਏ ਤੇ ਜ਼ਿੰਦਗੀ ਨੂੰ ਜਿੰਦਾਬਾਦ ਬਣਾਈਏ। ਆਓ ਆਪਾਂ ਨਵੇਂ ਸਾਲ ਵਿੱਚ ਨਵੇਂ ਸੰਕਲਪ ਲਈਏ। ਉਦਾਹਰਨਾਂ ਦੇਣ ਦੀ ਬਜਾਏ ਖੁਦ ਉਦਾਹਰਨ ਬਣੀਏ। ਸਲਾਹਕਾਰ ਨਹੀਂ, ਮਦਦਗਾਰ ਬਣ ਜਾਈਏ। ਧੰਨਵਾਦ ਕਰਨਾ ਸਿੱਖੀਏ, ਕਦਰਦਾਨ ਬਣੀਏ। ਨਸ਼ਿਆਂ ਤੋਂ ਦੂਰ ਰਹੀਏ, ਘੋਲ ਨਹੀਂ, ਜੀਵਨ ਵਿੱਚ ਘੋਲ ਕਰਨਾ ਸਿੱਖੀਏ। ਮਾਫੀ ਮੰਗ ਲਈਏ ਜਾਂ ਮਾਫ ਕਰ ਦਈਏ। ਦਿਆਲੂ ਕਿਰਪਾਲੂ ਬਣ ਜਾਈਏ। ਅਸੁੰਦਰ ਸ਼ਬਦ ਤਿਆਗੀਏ, ਮਧੁਰ ਬਚਨ ਬੋਲ ਕੇ ਖੂਬਸੀਰਤ ਤੇ ਖੂਬਸੂਰਤ ਬਣ ਜਾਈਏ। ਨਿਰਸੰਦੇਹ ਆਪਾਂ ਨੇ ਚੰਦ ਦੀ ਸੈਰ ਕਰ ਲਈ ਹੈ, ਹਿਮਾਲਿਆ ਪਰਬਤ ਨੂੰ ਵੀ ਸਰ ਕਰ ਲਿਆ, ਮੱਛੀਆਂ ਵਾਂਗ ਪਾਣੀ ਵਿੱਚ ਰਹਿਣਾ ਵੀ ਸਿੱਖ ਲਿਆ ਤੇ ਪੰਛੀਆਂ ਵਾਂਗ ਹਵਾ ਵਿੱਚ ਉਡਾਰੀਆਂ ਵੀ ਲਗਾਉਂਦੇ ਫਿਰਦੇ ਹਾਂ। ਆਓ ਹੁਣ ਨਵੇਂ ਸਾਲ ਵਿੱਚ ਇੱਕ ਨੇਕ, ਪਰਉਪਕਾਰੀ ਤੇ ਦਇਆਵਾਨ ਇਨਸਾਨ ਦੇ ਤੌਰ 'ਤੇ ਵਿਚਰਨਾ ਵੀ ਸਿੱਖ ਲਈਏ। ਥੋੜ੍ਹਾ ਹੱਸ ਲਈਏ ਤੇ।